ਵਿਠਵਾ ਕਾਂਡ ਪਿਛਲੇ ਦਿਨੀ ਹੋਇਆ, ਚਾਰ ਬੰਦਿਆਂ ਦੀ ਮੌਤ ਹੋਈ, ਕਾਫੀ ਬੰਦੇ ਜ਼ਖਮੀ ਵੀ ਹੋਏ। ਉਹਦੇ ਵਿੱਚ ਰਾਜਨੀਤਿਕ ਥੋੜ੍ਹਾ ਜਿਹਾ ਪੱਖ ਵੀ ਸਾਹਮਣੇ ਆ ਰਿਹਾ, ਕਿਸੇ ਵਿਧਾਇਕ ਦਾ ਦੋਸ਼ ਲੱਗਿਆ ਆ ਰਿਹਾ ਹੈ।
ਹਾਂਜੀ ਹਾਂਜੀ ਵੀਕਐਂਡ ਤੇ ਕਾਫੀ ਉਹ ਆਡੀਓ ਵੀਡੀਓ ਜਿਹੜੀਆਂ ਹਾਂਜੀ ਹੋਈਆਂ ਜਾ ਰਹੀ।
ਹਾਂ, ਇਹ ਕੀ ਪੂਰੀ ਕੀ ਖਬਰ ਹੈ, ਕੀ ਨਵੀਂ ਅਪਡੇਟਸ ਇਹਦੇ ਵਿੱਚ?
ਜੀ ਦੇਖੋ, ਗੱਲ ਇਹ ਆ ਕਿ ਇਹ ਥੋੜਾ ਜਿਹਾ ਆਪਾਂ ਇਹਨੂੰ ਵਿਠਵਾ ਵਾਲਾ ਮਾਮਲਾ ਵੀ ਦੱਸ ਸਕਦੇ ਹਾਂ, ਜਾਂ ਜੋ Sri Hargobindpur ਇਲਾਕੇ ਦੇ ਵਿੱਚ ਉਹ ਕੋਈ ਲਾਈਟ ਵਾਲਾ ਚੌਂਕ ਹੈ ਜਿਹੜਾ, ਉੱਥੇ ਇੱਕ ਖੂਨੀ ਭੇੜ ਹੋਇਆ, ਜਿਹਦੇ 'ਚ ਦੇਖੋ ਅਨਫੋਰਚੂਨੇਟਲੀ ਦੋ ਉਧਰੋਂ ਬੰਦੇ ਮਰੇ, ਦੋ ਉਧਰੋਂ ਮਰੇ।
ਜੀ। ਬਿਲਕੁਲ। ਜੀ ਜੀ ਜੀ।
ਹੁੰਦਾ ਕੀ ਆ ਕਿ ਆਪਣੇ ਵਰਗੇ ਲੋਕ ਯਕਦਮ, ਜਾਂ ਸਧਾਰਨ ਲੋਕ ਕਹਿ ਲਓ ਕਿ ਯਕਦਮ ਜੋ ਮੀਡੀਆ ਦਿੰਦਾ ਸਾਨੂੰ, ਅਸੀਂ ਉਹਨੂੰ ਪੱਲੇ ਬੰਨ ਲੈਂਦੇ ਆ ਕਿ ਹਾਂਜੀ ਆਹ ਕੁਛ ਹੋਇਆ।
ਹੂੰ।
ਉਹ ਦੱਸਿਆ ਗਿਆ ਕਿ ਟਾਈਮ ਵੱਜ ਕੇ ਲੜਾਈ ਹੋਈ, ਟਾਈਮ ਵੱਜ ਕੇ ਲੜਾਈ ਹੋਈ ਹੈ, ਪਰ ਉਹ ਗੱਲਾਂ ਨਿਕਲੀਆਂ ਵੀ ਬਾਅਦ ਚ ਆ।
ਜੀ।
ਕਿਉਂਕਿ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਇਹ ਪਿੰਡਾਂ 'ਚ ਸੁਭਾਵਿਕ ਹੀ ਆ, ਜਦੋਂ ਇਸ ਤਰ੍ਹਾਂ ਦਾ ਤਗੜਾ ਕਾਂਡ ਹੋ ਜਾਂਦਾ ਹੈ ਨਾ, ਜਿਨ੍ਹਾਂ ਲੋਕਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਵੀ ਹੁੰਦਾ ਹੈ ਨਾ, ਉਹ ਚੁੱਪ ਹੀ ਵੱਟ ਲੈਂਦੇ ਆ ਵੀ ਯਾਰ ਮੈਂ ਕੱਲ ਨੂੰ ਕੈਮਰੇ ਦੇ ਸਾਹਮਣੇ ਆ ਗਿਆ ਜਾਂ ਇੱਦਾਂ ਉੱਦਾਂ ਹੋ ਗਿਆ, ਮੇਰੀ ਦੁਸ਼ਮਣੀ ਪੈ ਜਾਊਗੀ ਵੀ ਇਹਨਾਂ ਦੇ ਤੇ ਬੰਦੇ ਮਰੇ ਪਏ ਨੇ ਯਾਰ।
ਜੀ। ਹੂੰ ਬਿਲਕੁਲ। ਜੀ। ਬਿਲਕੁਲ। ਪੁਲਿਸ ਪਾਲਸ ਦੇ ਚੱਕਰਾਂ ਤੋਂ ਵੀ ਡਰਦੇ ਨੇ ਲੋਕ, ਅਗਲਾ ਕਹਿੰਦਾ।
ਹੁਣ ਜਿੱਥੇ ਦੋ ਦੋ ਬੰਦੇ ਮਰ ਗਏ ਤਾਂ ਐਦੋਂ ਵੱਡੀ ਦੁਸ਼ਮਣੀ ਬਈ ਕਿੱਥੇ ਹੋਏਗੀ?
ਜੀ। ਜੀ ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਫਿਰ ਉਹ ਚੀਜ਼ਾਂ ਜਿਹੜੀਆਂ ਓਨੀਆਂ ਆਪਣੇ ਤੱਕ ਨਹੀਂ ਪਹੁੰਚਦੀਆਂ, ਜਾਂ ਪਹੁੰਚਦੀਆਂ ਤੇ ਫਿਰ ਬੜਾ ਟਾਈਮ ਲੱਗਦਾ ਹੈ।
ਜੀ।
ਅੱਛਾ, ਹੁਣ ਇੱਕ ਤੇ ਆਡੀਓ ਜਿਹੜੀ ਅੱਜ ਕੱਲ੍ਹ WhatsApp ਕਾਲ ਹੁੰਦੀ ਹੈ ਤੇ ਉਹ ਰਿਕਾਰਡ ਕਰ ਲਈ ਜਾਂਦੀ ਹੈ।
ਜੀ ਜੀ ਜੀ।
ਇਦਾਂ ਕੋਈ ਸ਼ਾਇਦ ਮੇਰੇ ਖਿਆਲ ਦੇ ਨਾਲ ਬਾਹਰ ਬੈਠਾ ਜਿਸਨੇ ਉਹ ਰਿਕਾਰਡਿੰਗ ਕੀਤੀ, ਗੱਲਬਾਤ ਕੀਤੀ ਆ ਵਿਧਾਇਕ ਦੇ ਨਾਲ, ਜਿਹੜਾ ਉੱਥੋਂ ਦਾ ਸਥਾਨਕ ਵਿਧਾਇਕ ਆ।
ਜੀ। ਜੀ।
ਉਹਦੇ 'ਚ ਸਭ ਤੋਂ ਵੱਡੀ ਗੱਲ ਕਹੀ ਗਈ ਕਿ ਦੱਸਦੇ ਆ ਉਹ ਗੱਲਬਾਤ ਦੇ ਦੌਰਾਨ ਕਿ ਅਸੀਂ ਵੀ ਤੁਹਾਡੇ ਮਤਲਬ ਕਿ ਸਪੋਰਟਰ ਸੀਗੇ, ਵੀ ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ।
ਜੀ।
ਤੇ ਵਿਧਾਇਕ ਅੰਤ ਤੇ ਇਹ ਗੱਲ ਕਹਿ ਦਿੰਦਾ ਕਿ ਜਾਂ ਫਿਰ ਮੈਂ ਕਰਵਾਇਆ, ਤੁਸੀਂ ਕਰ ਲਓ ਜਿਹੜਾ ਕੁਛ ਕਰਨਾ ਹੈ।
ਹੂੰ, ਸਵਾਲ ਖੜਾ ਹੋ ਗਿਆ।
ਉਹ ਤੋਂ ਬਾਅਦ ਇੱਕ ਥਾਂ ਤੇ ਮੈਂ ਵਰਸ਼ਨ ਪੜ੍ਹਿਆ ਵੀਕਐਂਡ ਤੇ, ਵਿਧਾਇਕ ਸਾਹਿਬ ਨੂੰ ਮੈਂ ਵੀ ਫੋਨ ਕੀਤਾ ਸੀਗਾ, ਉਹਨਾਂ ਨੇ ਚੁੱਕਿਆ ਨਹੀਂ ਹੈ।
ਜੀ।
ਉਹਨਾਂ ਦੇ ਟੈਲੀਫੋਨ ਦੇ ਨੰਬਰ ਤੇ, ਜਿਹੜਾ ਨੰਬਰ ਮੇਰੇ ਕੋਲ ਸੀਗਾ, ਮੈਂ ਵਿਧਾਨ ਸਭਾ ਦਾ ਜਿਹੜਾ ਉਹ ਹੈਗਾ, ਜਿਹੜਾ ਪੈਨਲ ਇਹਨਾਂ ਨੇ ਉੱਥੇ ਪਾਇਆ, ਅਪਲੋਡ ਕੀਤਾ ਵਿਧਾਇਕਾਂ ਦਾ, ਉੱਥੋਂ ਨੰਬਰ ਕੱਢਿਆ ਸੀਗਾ ਤੇ ਪਿੱਛੇ ਉਹਨਾਂ ਦੇ ਤਿੰਨ ਲੱਗਦਾ।
ਜੀ।
ਮੈਂ ਉਸ ਨੰਬਰ ਤੇ ਕਾਲ ਵੀ ਕੀਤਾ, ਉਹਨਾਂ ਨੇ ਕਾਲ ਚੁੱਕੀ ਨਹੀਂ।
ਜੀ।
ਜਦੋਂ ਵੀ ਚਾਹਣ ਉਹ ਸਾਨੂੰ ਆਪਣਾ ਪੱਖ ਭੇਜ ਸਕਦੇ ਆ, ਸਵਾਗਤ ਆ।
ਹੂੰ।
ਅੱਛਾ, ਹੁਣ ਉਸ ਆਡੀਓ 'ਚ ਵਿਧਾਇਕ ਇਹ ਕਹਿ ਕੇ ਫਸ ਗਿਆ ਕਿ ਬਈ ਮੈਂ ਕਰਵਾਇਆ।
ਜੀ।
ਇਹ ਬਹੁਤ ਵੱਡੀ ਗੱਲ ਹੋ ਜਾਂਦੀ ਆ।
ਜੀ।
ਇਹ ਕਹਿਣਾ ਹੀ ਸੌਖਾ ਹੁੰਦਾ ਅੱਕ ਕੇ, ਜਦ ਤੁਸੀਂ ਇੱਕ ਵਾਰੀ ਫੁਕਰੀ 'ਚ ਕਹਿ ਦਿੱਤਾ ਮੈਂ ਕਰਵਾਇਆ, ਤੇ ਜੇ ਤੁਸੀਂ ਪਬਲਿਕ ਫਿਗਰ ਹੋ ਤਾਂ ਬਹੁਤ ਫਸਦੇ।
ਹਾਂ, ਕਈ ਵਾਰੀ ਗੁੱਸੇ 'ਚ ਬੰਦਾ ਕਹਿ ਤਾਂ ਦਿੰਦਾ ਫਿਰ। ਜੀ।
ਤਾਂ ਉਹ ਇੱਕ ਥਾਂ ਤੇ ਮੈਂ ਵਰਸ਼ਨ ਪੜ੍ਹਿਆ ਜਿਹਦੇ 'ਚ ਉਹ ਕਹਿ ਰਹੇ ਨੇ ਕਿ ਦੇਖੋ ਜੀ, ਮੈਂ ਸੁੱਤਾ ਉੱਠਿਆ ਸੀ, ਉਹ ਵਾਰ-ਵਾਰ ਵਾਰ-ਵਾਰ ਮੇਰੇ ਤੇ ਝੂਠੇ ਦੋਸ਼ ਲਾਉਂਦੇ ਸੀ, ਮੈਂ ਅੱਕ ਕੇ ਕਹਿ ਦਿੱਤਾ। ਨਹੀਂ, ਇਹ ਇਹ ਤੁਹਾਡੀ ਸਫਾਈ ਜਿਹੜੀ ਵਿਧਾਇਕ ਸਾਹਿਬ, ਇਹਨੂੰ ਸਾਫ਼ ਕਰੋ, ਥੋੜਾ ਜਿਹਾ ਠੀਕ ਕਰੋ।
ਜੀ। ਬਿਲਕੁਲ।
ਇਹ ਇਦਾਂ ਕਿੱਦਾਂ ਹੋ ਸਕਦਾ? ਉਹ ਤਿੰਨ ਚਾਰ ਮਿੰਟ ਦੀ ਆਡੀਓ ਆ, ਉਹ ਬੰਦਾ ਸਾਰਾ ਕੁਝ ਦੱਸਦਾ ਕਿ ਅਸੀਂ ਤੁਹਾਡੇ ਸਪੋਰਟਰ ਸੀਗੇ, ਆਹ ਗੱਲ ਹੋਈ ਆ, ਤੁਸੀਂ ਉਹਨਾਂ ਦੀ ਮਦਦ ਕਰਦੇ ਰਹੇ ਦੂਜੀ ਧਿਰ ਦੇ।
ਜੀ। ਜੀ।
ਹੁਣ ਦੂਜੀ ਧਿਰ ਤੇ ਜਿਹੜੀ ਇੱਕ ਦੋ ਵੀਡੀਓ ਹੋਰ ਵੇਖੀਆਂ ਨੇ ਮੈਂ, ਤੇ ਕਹਾਣੀ ਜਿੰਨੀ ਕੁ ਸਮਝ ਆਈ ਆ ਉਹ ਇਹੋ ਆ।
ਹੂੰ।
ਇੱਕ ਤਾਂ ਹੋਰ ਵੀ ਆਏ ਨੇ ਬਜ਼ੁਰਗ ਨੇ, ਉਹ ਸਾਹਮਣੇ ਆਏ ਆ।
ਜੀ। ਜੀ।
ਦੂਜੀ ਧਿਰ ਜਿਹੜੀ ਆ ਉਹ ਕਹਿੰਦੇ ਆ ਕਿ ਕਥਿਤ ਤੌਰ ਤੇ ਜੋਰਾਵਰ ਧਿਰ ਆ,
ਜੀ।
ਹੋਰ ਵੀ ਮੰਦੇ ਚੰਗੇ ਕੰਮਾਂ ਦੇ ਕਥਿਤ ਦੋਸ਼ ਲੱਗਦੇ ਨੇ, ਪਰ ਉਸ ਧਿਰ ਨੂੰ ਕਹਿ ਲਓ ਕਿ ਕਿਤੇ ਨਾ ਕਿਤੇ ਸਿਆਸੀ ਥਾਪੜਾ ਰਿਹਾ।
ਹੂੰ। ਜੀ।
ਸਿਆਸੀ ਥਾਪੜਾ ਤਾਂ ਇਹ ਆ ਕਿ ਪਹਿਲਾਂ ਉਹ ਦੂਜੀਆਂ ਪਾਰਟੀਆਂ 'ਚ ਵੀ ਰਹੇ ਤੇ ਹੁਣ ਉਹ ਇੱਧਰ ਆ ਗਏ ਸੱਤਾਧਾਰੀਆਂ ਨਾਲ, ਆਮ ਆਦਮੀ ਪਾਰਟੀ ਵਾਲਿਆਂ ਨਾਲ।
ਜੀ। ਹੂੰ ਹੂੰ।
ਹੁੰਦਾ ਕੀ ਹੈ ਕਿ ਉਹਨਾਂ ਦਾ ਝਗੜਾ ਇੱਕ ਘਰ ਦੇ ਨਾਲ ਸੀ।
ਜੀ।
ਜਿਹੜਾ ਬਜ਼ੁਰਗ ਬੋਲ ਰਿਹਾ ਹੈ, ਆਪਦੀ ਕਹਾਣੀ ਦੱਸ ਰਿਹਾ ਕਿ ਫਰਵਰੀ 'ਚ ਮੈਨੂੰ ਇਹਨਾਂ ਨੇ ਸੱਟਾਂ ਮਾਰੀਆਂ ਪਹਿਲਾਂ, ਤੇ ਜਿਹੜਾ ਸਾਰੀ ਗੱਲ ਦੱਸ ਰਿਹਾ ਕਿ ਲੜਾਈ ਕਿੱਦਾਂ ਹੋਈ ਆ, ਉਹਦੇ ਤੇ ਆਪਾਂ ਬਾਅਦ ਚ ਆ ਜਾਂਦੇ ਆ।
ਜੀ। ਹੂੰ। ਜੀ। ਜੀ ਜੀ।
ਹੁੰਦਾ ਕੀ ਆ ਕਿ ਜਦੋਂ ਇਹ ਜਿਹੜੀ ਜੋਰਾਵਰ ਧਿਰ ਆ ਇਹ ਜ਼ਿਆਦਾ ਹੀ ਦਬਾਉਣ ਲੱਗ ਪਈ, ਤੇ ਇਹ ਜਿਹੜਾ ਬਜ਼ੁਰਗ ਆ ਇਹਨਾਂ ਦੇ ਘਰ ਨੇ ਆਖਿਆ ਕਿ ਇਦਾਂ ਨਹੀਂ ਸੂਤ ਆਉਣਾ ਕੰਮ, ਬਈ ਇਕੱਠੇ ਹੋਵੋ।
ਹੂੰ।
ਜਿਵੇਂ ਆਪਾਂ ਵੀ ਕਹਿੰਦੇ ਕਿ ਜੇ ਕੋਈ ਹੁਣ ਜ਼ਿਆਦਾ ਕੋਈ ਬੰਦਾ ਸਿਰ ਚੜ੍ਹਦਾ ਤੇ ਆਪਾਂ ਆਪਸ 'ਚ ਭਰਾ ਵੀ ਕਹਿੰਦੇ ਕਿ ਇਕੱਠੇ ਹੋ ਕੇ ਹੁਣ ਬਈ ਵੇਖੀਏ ਆਪਾਂ, ਹੁਣ ਜੋ ਹੁੰਦਾ ਵੇਖੀ ਜਾਊਗੀ।
ਜੀ। ਹਾਂਜੀ, ਕਹਿ ਦਿੰਦੇ ਬਿਲਕੁਲ। ਗੱਲ ਕਰੀਏ ਕੋਈ, ਬਿਲਕੁਲ। ਜੀ।
ਇਸ ਰੰਜ ਤੋਂ ਦੱਸਦੇ ਆ ਕਿ ਉਸ ਬਜ਼ੁਰਗ ਨੂੰ ਬਹੁਤ ਬੇਰਹਿਮੀ ਨਾਲ ਵੱਢ ਦਿੱਤਾ ਗਿਆ।
ਜੀ।
ਉਹਦੇ ਉਹਨਾਂ ਨੇ ਨਾਲ ਫੁਟੇਜ ਵੀ ਵਗੈਰਾ ਵੀ ਜੋ ਹੈ ਨਾ ਦਿੱਤੇ ਉਸ ਵੇਲੇ ਦੇ, ਜਾਂ ਸਿਰ ਸੁਰ ਵੱਢਿਆ ਪਿਆ ਤੇ ਬੁਰਾ ਹਾਲ ਹੈ।
ਜੀ।
ਉਹਦੇ 'ਚ ਕੀ ਹੋਇਆ ਕਿ ਐਫ ਆਈ ਆਰ ਜਿਹੜੀ ਸੀਗੀ ਪਹਿਲਾਂ ਤੇ ਉਹ ਹੀ ਨਹੀਂ ਸੀ ਕੱਟੀ ਜਾ ਰਹੀ, ਐਮ ਐਲ ਆਰ ਵਗੈਰਾ ਕਟਾ ਲਈ।
ਜੀ। ਹੂੰ।
ਤਾਂ ਦੂਜੇ ਪਾਸਿਓਂ ਹੋਇਆ ਕੀ ਕਿ ਜ਼ੋਰ ਚੜਿਆ ਸਿਆਸੀ ਧਿਰ ਦਾ ਕਿਸੇ ਦਾ, ਤੇ ਉਹ ਮਤਲਬ ਕਿ ਦਾਬੂ ਇਹਨਾਂ ਨੂੰ ਕਰਨ ਲੱਗ ਪਏ ਕਿ ਰਾਜੀਨਾਮਾ ਕਰੋ,
ਜੀ। ਅੱਛਾ।
ਕੋਈ S C S T act ਦਾ ਪਰਚਾ ਪਾਉਣ ਦਾ ਕਹਿ ਕੇ ਪੁਲਿਸ ਹੀ ਲੱਗ ਪਈ।
ਹੂੰ। ਜੀ।
ਫਿਰ ਉਹਨਾਂ ਦਾ ਕੋਈ ਮੁੰਡਾ ਬਾਹਰ ਬੈਠਾ ਸੀਗਾ ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹ ਮੁੰਡੇ ਨੇ ਐਸ ਐਸ ਪੀ ਜੋ ਬੀਬੀ ਆ ਉੱਥੇ ਬਟਾਲੇ ਆ ਸ਼ਾਇਦ, ਉਹਦੇ ਤੱਕ ਰਸਾਈ ਕੀਤੀ, ਚਾਰਾਜੋਈ ਕੀਤੀ, ਤੇ ਉਹਨੇ ਫਿਰ ਇਨਕੁਆਰੀ ਲਾ ਕੇ ਤੇ ਐਫ ਆਈ ਆਰ ਕਟਵਾ ਦਿੱਤੀ।
ਜੀ। ਹੂੰ। ਜੀ।
ਮਤਲਬ ਕਿ ਉਹ ਦਬਾਅ ਜਿਹੜਾ ਸੀਗਾ ਉਦਾਂ ਦਾ ਉਦਾਂ ਰਹਿ ਗਿਆ, ਪਰ ਉਸ ਮਾਮਲੇ 'ਚ ਚਲਾਨ ਹੀ ਨਾ ਪੇਸ਼ ਹੋਇਆ, ਚਲ ਮਤਲਬ ਕਿ ਕੋਈ ਗ੍ਰਿਫਤਾਰੀ ਨਹੀਂ, ਕੋਈ ਚਲਾਨ ਨਹੀਂ ਪੇਸ਼ ਹੋਇਆ।
ਜੀ। ਹੂੰ।
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਰਾਜਨੀਤਿਕ ਜ਼ਿੰਮੇਵਾਰੀ ਪਾਈ ਜਾ ਰਹੀ ਆ ਸਥਾਨਕ ਲੀਡਰ ਕਹਿ ਲਓ ਜਾਂ ਲੀਡਰਾਂ ਤੇ, ਕਿ ਜੇਕਰ ਰਾਜਨੀਤੀ ਨੇ ਨਿਰਪੱਖ ਢੰਗ ਨਾਲ ਉਦੋਂ ਹੀ ਕੰਮ ਹੋਣ ਦਿੱਤਾ ਹੁੰਦਾ ਤੇ ਨੌਬਤ ਇੱਥੋਂ ਤੱਕ ਨਾ ਆਉਂਦੀ, ਨਾ ਦੋ ਉਧਰੋਂ ਮਰਦੇ ਨਾ ਦੋ ਉਧਰੋਂ ਮਰਦੇ।
ਜੀ। ਜੀ। ਨਹੀਂ ਆਉਂਦੀ ਸੀ, ਬਿਲਕੁਲ। ਬਿਲਕੁਲ।
ਕਹਾਣੀ ਦਾ ਸਾਰ ਇਹੋ ਨਿਕਲਦਾ ਕਿ ਉਹ ਕਾਰਵਾਈ ਜਿਹੜੀ ਪਹਿਲੀ ਗੱਲ ਤੇ ਹੈ ਕਿ ਹੋਣ ਹੀ ਨਹੀਂ ਦਿੱਤੀ ਕਈ ਮਾਮਲਿਆਂ 'ਚ, ਜੇ ਕੋਈ ਬੋਲਦਾ ਸੀ ਉਹਦੇ ਤੇ ਵੀ ਪਰਚਾ।
ਜੀ। ਹੂੰ।
ਤਾਂ ਦੂਜੇ ਪਾਸੇ ਕਿ ਜਿੱਥੇ ਹੋਣੀ ਚਾਹੀਦੀ ਸੀਗੀ ਇੱਕ ਕਰੂਸ਼ਲ ਸਟੇਜ ਸੀ ਜਿਹੜੀ, ਉੱਥੇ ਵੀ ਕਿਤੇ ਨਾ ਕਿਤੇ ਹੱਥ ਬੰਨ੍ਹ ਦਿੱਤੇ ਗਏ ਤੇ ਉਹ ਕਾਰਵਾਈ ਜੇ ਵੇਲੇ ਨਾਲ ਹੁੰਦੀ, ਮੁਕੱਦਮਾ ਪਿਆ ਹੁੰਦਾ, ਗ੍ਰਿਫਤਾਰੀਆਂ ਹੋ ਜਾਂਦੀਆਂ, ਸ਼ਾਇਦ ਆ ਨੌਬਤ ਨਾ ਆਉਂਦੀ।
ਜੀ। ਬਿਲਕੁਲ
ਪਰ ਇਹ ਜਿਹੜੀ ਲੜਾਈ ਟਾਈਮ ਬੰਨ ਕੇ ਆ, ਇਹਦੇ ਵਿੱਚੋਂ ਵੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਇਹ ਇਹਦੇ ਵਿੱਚੋਂ ਇਹ ਨਿਕਲ ਕੇ ਆਉਂਦਾ ਕਿ ਅਸਲ ਦੇ ਵਿੱਚ ਇੱਕ ਧਿਰ ਜਿਹੜੀ ਸੀਗੀ, ਮਤਲਬ ਕਿ ਜੋ ਆਪਣੇ ਆਪ ਨੂੰ ਕਹਿ ਲਓ ਕਿ ਪੀੜਤ ਕਹਿ ਸਕਦੇ ਹਾਂ, ਕਹਿੰਦੇ ਵੀ ਅਸੀਂ ਪੀੜਤ ਸੀ ਇਹਨਾਂ ਦੇ ਜੋਰਾਵਰ ਧਿਰ ਤੋਂ ਅਸੀਂ ਪੀੜਤ ਸੀ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਉਹਨਾਂ ਦਾ ਇੱਕ ਮੁੰਡਾ ਸੀ, ਉਹਦੀ ਵਾਈਫ ਨੂੰ ਸ਼ਾਇਦ ਛੱਡਣ ਗਿਆ ਸੀ ਉਹ ਅੱਡੇ ਤੇ ਚੜੋ, ਕੋਈ ਅੱਡਾ ਦੂਰ ਹੁੰਦਾ ਨਾ ਕਈ ਵਾਰ, ਪਿੰਡ ਹਟਵੇਂ ਹੁੰਦੇ ਆ।
ਜੀ। ਹੂੰ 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 ਜੀ ਜੀ
ਉੱਥੇ ਕਹਿੰਦੇ ਕਿ ਦੂਸਰੇ ਧਿਰ ਵਾਲਿਆਂ ਨੇ ਘੇਰਨਾ ਚਾਹਿਆ, ਉਹਨੇ ਆਪਣੇ ਨਾਲਦਿਆਂ ਨੂੰ ਕਹਿਤਾ, ਨਾਲਦਿਆਂ ਨੂੰ ਕਹਿ ਦਿੱਤਾ, ਤੇ ਜਿਹੜੇ ਉਹ ਬੰਦੇ ਘੇਰਨ ਆਏ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਨੇ ਬੰਦੇ ਬੁਲਾ ਲਿਆ, ਉਹਨਾਂ ਨੇ ਵੀ ਬੁਲਾ ਲਏ।
ਜੀ
ਇਹ ਆਮੋ ਸਾਹਮਣਾ ਹੋਇਆ ਦੱਸਦੇ ਆ ਅਨਫੋਰਚੂਨੇਟਲੀ।
ਜੀ। ਹੂੰ ਨਾ ਕਿ ਟਾਈਮ ਬੰਨ ਕੇ ਵਾਲਾ ਨਹੀਂ ਕਹਿ ਸਕਦੇ ਆਪਾਂ ਨਾ, ਮੌਕੇ ਤੇ ਚਲੋ।
ਹਾਂਜੀ ਹਾਂਜੀ ਆਹ ਜਿਹੜੇ ਜਿਨ੍ਹਾਂ ਨੇ ਹੁਣ ਇਹ ਚੀਜ਼ਾਂ ਰੱਖੀਆਂ ਨੇ, ਇਹ ਕਹਿੰਦੇ ਆ ਕਿ ਸਾਡੇ ਪਹਿਲਾਂ ਦੋ ਮਰ ਗਏ ਸੀਗੇ, ਸਾਡੇ ਉਹ ਵੀਡੀਓ ਵਗੈਰਾ ਜਿਹੜੀਆਂ ਵੇਖ ਕੇ ਨਤੀਜਾ ਨਿਕਲਦਾ, ਕਹਿੰਦੇ ਕਿ ਸਾਡੇ ਦੋ ਮਰ ਗਏ ਸੀ, ਪਿੱਛੋਂ ਮੁੰਡਾ ਗਿਆ ਕੋਈ ਤਿੰਨ ਸੌ ਪੰਦਰਾਂ ਸੀ ਉਹਦੇ ਕੋਲ, ਫਿਰ ਦੋ ਉਹਨੇ ਮਾਰੇ ਜਾ ਕੇ।
ਜੀ। ਹੂੰ ਜੀ।
ਤਾਂ ਮਤਲਬ ਕਿ ਇਹ ਕਹਾਣੀ ਜਿਹੜੀ ਆ ਉਹ ਇਸ ਤਰ੍ਹਾਂ ਵੇਖ ਲਓ ਕਿ ਪਿੰਡਾਂ ਦੀ ਦੁਸ਼ਮਣੀ ਤੁਰਦੀ ਤੁਰਦੀ ਇੱਥੋਂ ਤੱਕ ਪਹੁੰਚੀ ਆ। ਸੋ ਇਹ ਜਿੰਨਾ ਕੁ ਸਮਝ ਆਇਆ ਘਟਨਾਕ੍ਰਮ ਇਹ ਇਸ ਤਰ੍ਹਾਂ ਦਾ ਹੈ ਜੀ।
ਜੀ,
ਜੀ
ਉਦੋਂ ਵੀ ਆਪਾਂ ਕਾਫੀ ਗੱਲ ਕੀਤੀ ਸੀ। ਕੁੱਲ ਮਿਲਾ ਕੇ ਮਿੰਟੂ ਜੀ ਜੋ ਵੀ ਹੈ ਬੜਾ ਦੁਖਦਾਈ ਹੈ।
ਜੀ ਮੰਦਭਾਗੀਆਂ ਨੇ ਜੀ, ਮੰਦਭਾਗੀਆਂ ਗੱਲਾਂ ਨੇ ਜੀ, ਮੰਦਭਾਗੀਆਂ
ਬਿਲਕੁਲ, ਦੋ ਘਰ ਬਰਬਾਦ ਹੋ ਗਏ ਆ ਤੇ ਅਜੇ ਤੱਕ ਉਹ ਚੱਲੀ ਜਾਣਾ, ਪਤਾ ਨਹੀਂ ਕਿੰਨਾ ਲੰਮਾ ਸਮਾਂ ਚੱਲੀ ਜਾਣਾ।
ਜੀ। ਜੀ ਬਿਲਕੁਲ ਜੀ, ਬਿਲਕੁਲ।
ਹਰਦੀਪ ਸੰਧੂ ਜੀ ਦਾ ਆਪਣਾ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ ਹਰਦੀਪ ਜੀ ਤੁਹਾਡਾ।
Thank you ਜੀ।
ਜਸਪਾਲ ਬੁੱਟਰ ਜੀ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਮਾਮਲੇ 'ਚ ਕੋਈ ਅਪਡੇਟ ਹੈ ਤਾਂ ਦੱਸਿਓ ਜ਼ਰੂਰ।
ਨਹੀਂ, ਉਹ ਤੇ ਦੇਖੋ ਹੁਣ ਜ਼ਮਾਨਤ ਹੋ ਜਾਣੀ ਆ ਉਹਦੀ, ਜਦੋਂ ਜੇਲ੍ਹ ਦੇ ਵਿੱਚ ਭੇਜ ਦਿੱਤਾ, ਉਹ ਛੋਟੀ ਜਿਹੀ ਕੁਆਂਟੀਟੀ ਆ ਜਿਹਦੀ ਇਹਨਾਂ ਨੇ ਰਿਕਵਰੀ ਦਿਖਾਈ, ਉਹ ਹੋਰ ਅੱਠ ਦਸ ਦਿਨ ਤੱਕ ਜ਼ਮਾਨਤ ਹੋ ਜਾਏਗੀ, ਜੇਲ੍ਹ 'ਚ ਬੈਠੇ, ਹੋਰ ਕੀ ਅਪਡੇਟ ਆ ਇਹਦੇ 'ਚ।
ਜੀ ਜੀ। ਇੱਕ ਮੈਂ ਕਮੈਂਟ ਹੋਰ ਲੈਣਾ, ਕੁਲਵੰਤ ਸੰਘੇੜਾ ਜੀ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਐਮ ਐਲ ਏ ਦੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਸ਼ਾਮਿਲ ਹੋਏ? ਕਾਫੀ ਵਾਰੀ ਕਮੈਂਟ ਆ ਗਿਆ ਇਹਨਾਂ ਦਾ, ਦੱਸਿਓ ਕੋਈ।
ਤੇ ਮੈਨੂੰ ਪਤਾ ਹੀ ਨਹੀਂ ਜੀ ਕਿੱਥੇ ਹੋ ਰਹੀ ਹੈ ਜੀ ਐਮ ਐਲ ਐਸ ਦੀ ਮੀਟਿੰਗ, ਸਾਨੂੰ ਤਾਂ ਪਤਾ ਹੀ ਨਹੀਂ।
ਜੀ
ਇਹ ਵੀ ਸੰਘੇੜਾ ਸਾਹਿਬ ਤੁਹਾਨੂੰ ਪਤਾ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਕਿੱਥੇ ਹੋ ਰਹੀ ਹੈ।
ਜੀ ਜੀ ਜੀ।
ਹੋ ਸਕਦਾ ਕਿ ਹੁਣ ਕਿਤੇ ਰੱਖੀ ਹੋਵੇ, ਪਰ ਐਮ ਐਲ ਐਸ ਦੀ ਮੀਟਿੰਗ ਸਾਨੂੰ ਤਾਂ ਪਤਾ ਨਹੀਂ। ਇਹ ਤਾਂ ਧੰਨਵਾਦੀ ਦੌਰੇ ਕਰਦੇ ਫਿਰਦੇ ਨੇ।
ਹੂੰ ਸ਼ਾਇਦ ਉੱਥੇ ਹੀ ਕਿਤੇ ਮੀਟਿੰਗ ਸੀ ਇਹ ਜੀ।
ਅੱਜ ਦਾ ਤਾਂ ਇਹਨਾਂ ਦਾ ਅੱਜ ਦਾ ਇਹਨਾਂ ਦਾ ਸ਼ਡਿਊਲ ਤਾਂ ਇਹ ਸੀਗਾ ਕਿ ਇਹਨਾਂ ਨੇ ਧੰਨਵਾਦੀ ਯਾਤਰਾ ਤੇ ਜਾਣਾ ਸੀਗਾ, ਹੋ ਸਕਦਾ ਕੋਈ ਮੀਟਿੰਗ ਹੋਵੇ।
ਜੀ।
ਇਹ ਤੇ ਮਾਨ ਸਾਹਿਬ ਹੀ ਬਾਈ, ਅੱਜ ਕੱਲ੍ਹ ਮਾਨ ਸਾਹਿਬ ਤੁਹਾਨੂੰ ਪਤਾ ਉਹਨਾਂ ਦਾ ਪਾਰਾ ਚੜ੍ਹ ਜਾਂਦਾ, ਉਹ ਤੇ ਚੱਲਦੀ ਸਭਾ ਦੇ ਵਿੱਚ ਕਹਿ ਦਿੰਦੇ ਜੇ ਤੈਨੂੰ ਜ਼ਿਆਦਾ ਸ਼ੌਂਕ ਹੈ ਕੁਰਸੀਆਂ ਦਾ ਦੂਜੀ ਪਾਰਟੀ 'ਚ ਚਲਾ ਜਾ।
ਹੂੰ
ਉਹ ਹੁਣ ਬੁੱਧਰਾਮ ਆਪਦੀ ਸਫਾਈ ਦੇਣ ਡਿਆ ਸੀ, ਕਹਿੰਦਾ ਨਹੀਂ ਵੀਰੇ ਮੈਨੂੰ ਨਹੀਂ ਕਿਹਾ, ਕੋਈ ਹੋਰ ਪ੍ਰਧਾਨ ਸੀ ਉਹਨੂੰ ਕਿਹਾ ਸੀਗਾ। ਸੋ ਇਹ ਇਹ ਆ ਬਈ ਉਹਨਾਂ ਦਾ ਪਾਰਾ ਅੱਜ ਕੱਲ੍ਹ ਚੜ੍ਹ ਜਾਂਦਾ ਹੈ ਜੀ।
ਹੂੰ ਜੀ।
ਜੀ
ਮੈਂ ਇੱਕ ਅੱਧਾ ਕਮੈਂਟ ਹੋਰ ਪੜ੍ਹ ਲਾਂ।
ਵਿਕਰਮ ਸੰਧੂ ਹੋਰਾਂ ਦਾ ਕਮੈਂਟ ਹੈ, ਇਹਨਾਂ ਨੇ ਵੀ ਕਾਫੀ ਕਾਪੀ ਕੀਤਾ ਹੋਇਆ ਸੇਮ ਕਮੈਂਟ, ਕਹਿੰਦੇ ਕਿ ਕਾਲਜ ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਸਟੂਡੈਂਟ ਐਚ I we positive ਆਏ ਆ।
ਅੱਠ ਸੌ ਤੋਂ ਵੱਧ ਨਹੀਂ, ਉਹ ਸਿੱਕਮ ਚ ਸੀਗਾ ਸ਼ਾਇਦ।
ਜੀ।
ਉਹ ਬੜੀ ਪੁਰਾਣੀ ਖਬਰ ਆ, ਮੈਂ ਤੁਹਾਨੂੰ ਕੀ ਦੱਸਾਂ ਹੁਣ, ਇਹ ਅੱਠ ਦਸ ਦਿਨ ਪੁਰਾਣੀ ਖਬਰ ਸੀ।
ਜੀ।
ਉਹ ਸਾਡਾ ਪੰਜਾਬੀ ਮੀਡੀਆ ਚਾਰ ਕੁ ਇਹਨਾਂ ਦੇ ਕੋਲ ਹੈਗੇ ਨੇ ਚਾਰ ਕੁ ਵੀ ਐਸੇ ਅਖਬਾਰ ਜਾਂ ਕਹਿ ਲਓ ਆ ਆ ਜੀ ਹਾਂ, ਇਹ ਇਹ ਉੱਥੋਂ ਚੱਕ ਕੇ ਫਿਰ ਜਦੋਂ ਉਤਰਦੇ ਫਿਰ ਆਪਣੇ ਬੰਦੇ ਵੀਡੀਓ ਬਣਾਉਣ ਲੱਗ ਜਾਂਦੇ ਉਹਦੇ ਤੇ।
ਇਹਨੇ ਮਾਨਸੂਨ ਵਾਂਗੂ ਲੇਟ ਆਉਂਦੀਆਂ ਖਬਰਾਂ। ਹੂੰ ਜੀ।
ਇਹ ਕਈ ਦਿਨ ਪੁਰਾਣੀ ਹੈ, ਉੱਥੇ ਪਤਾ ਨਹੀਂ ਅੱਠ ਸੌ ਤੁਸੀਂ ਕਹਿ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਅੱਠ ਸੌ ਆ। ਕੁਝ ਕੁ ਜਿਹੜੇ ਬੱਚੇ ਨੇ ਪੜ੍ਹਾ ਪੜ੍ਹਾਕੂ ਆ ਜਿਹੜੇ ਕੁਝ ਦਰਜਨ ਦੇ ਕਰੀਬ, ਕਿ ਉਹ ਐਚ I we positive ਆਏ ਨੇ।
ਜੀ,
ਐਗਜ਼ੈਕਟ ਗਿਣਤੀ ਤਾਂ ਨਹੀਂ ਮੈਨੂੰ ਪਤਾ, ਇਹ ਅੱਠ ਦਸ ਦਿਨ ਪਹਿਲਾਂ ਦੀ ਖਬਰ ਆ।
ਜੀ ਜੀ। ਹੂੰ ਹੂੰ
ਤਾਂ ਐਚ I we positive ਆਏ ਆ, ਹੁਣ ਕੀ ਉਹ ਕਿਤੇ ਹੋਸਟਲ 'ਚ ਰਹਿੰਦੇ ਆ ਆ ਫਿਜ਼ੀਕਲੀ ਹੋਏ ਨੇ ਜਾਂ ਉਹ ਡਰੱਗ ਮਤਲਬ ਕਿ ਕਰ ਰਹੇ ਸੀ ਕੰਜ਼ਿਊਮ, ਇਹ ਕੁਝ ਕਾਰਨ ਹੈਗੇ ਆ।
ਜੀ, ਹਾਂ, ਇਹ ਰੀਜ਼ਨ ਵੀ ਹੋ ਸਕਦਾ ਬਿਲਕੁਲ।
ਉਹ ਬਾਹਰਲੀ ਸਟੇਟ, ਨਾਰਥ ਈਸਟ ਦੀ ਸਟੇਟ ਦੇ ਵਿੱਚ ਹੈ, ਆਪਣੀ ਸਟੇਟ ਦੇ ਵਿੱਚ ਨਹੀਂ।
ਜੀ ਜੀ।